ਰਾਜਵੀਰ ਜਵੰਦਾ ਜੋ ਕਿ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ, ਪੰਜਾਬ ਦਾ ਉਹ ਹੀਰਾ, ਪੰਜਾਬ ਦਾ ਗਾਇਕ, ਪੰਜਾਬ ਦਾ ਨਾਇਕ, ਜਿਸ ਨੇ ਕਿ ਪੰਜਾਬ ਦੇ ਹਰ ਮੁਸੀਬਤ ਵਿੱਚ ਪੰਜਾਬ ਦਾ ਸਾਥ ਦਿੱਤਾ, ਚਾਹੇ ਉਹ ਹੜ੍ਹਾਂ ਦੀ ਗੱਲਬਾਤ ਹੋਵੇ, ਚਾਹੇ ਕਿਸਾਨੀ ਅੰਦੋਲਨ ਦੀ ਗੱਲਬਾਤ ਹੋਵੇ। ਰਾਜਵੀਰ ਜਵੰਦੇ ਨੇ ਪੂਰੀ ਇਮਾਨਦਾਰੀ ਨਾਲ ਪੰਜਾਬ ਦੇ ਲੋਕਾਂ ਦਾ ਸਾਥ ਦਿੱਤਾ। ਇੱਥੋਂ ਤੱਕ ਕਿ ਉਹ ਕਹਿੰਦਾ ਹੁੰਦਾ ਸੀ ਕਿ ਅਸੀਂ ਗਾਇਕਾਂ ਦੇ ਨਾਲ ਨਾਲ ਪੰਜਾਬ ਦੇ ਨਾਇਕ ਵੀ ਹਾਂ, ਕਿਉਂਕਿ ਸਾਡੇ ਨਾਲ ਪੰਜਾਬ ਦੀ ਆਡੀਅੰਸ ਜੁੜੀ ਹੋਈ ਆ, ਜੋ ਸਾਨੂੰ ਸੁਣਦੀ ਆ, ਸਾਡੇ ਗੀਤਾਂ ਨੂੰ ਸੁਣਦੀ ਆ, ਤੇ ਅੱਗੇ ਇਸ ਚੀਜ਼ ਦਾ ਉਹਨਾਂ ਉੱਪਰ ਬੜਾ ਪ੍ਰਭਾਵ ਪੈਂਦਾ। ਇਸ ਕਰਕੇ ਮੈਂ ਹਮੇਸ਼ਾ ਸਾਫ਼ ਸੁਥਰੀ ਗਾਇਕੀ ਹੀ ਚੁਣੀ ਆ। ਕਿਉਂਕਿ ਆਪਾਂ ਵੇਖਿਆ ਉਸ ਦੇ ਵਿਸ਼ੇ ਵੀ ਕੁਝ ਅਜਿਹੇ ਸਨ, ਜਿਵੇਂ ਕਿ ਕੋਈ ਬੱਚਾ ਬਾਹਰ ਗਿਆ, ਉਸਦੇ ਮਾਂ-ਬਾਪ ਪਿੱਛੇ ਰਹਿ ਗਏ। ਅਜਿਹੇ ਗੀਤ ਉਸਨੇ ਗਾਏ ਤਾਂ ਜੋ ਪੰਜਾਬ ਦੀ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲ ਸਕੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਰਾਜਵੀਰ ਜਵੰਦੇ ਦੇ ਆਉਣ ਵਾਲੇ ਗੀਤਾਂ ਬਾਰੇ। ਇੱਕ ਇੰਟਰਵਿਊ ਵਿੱਚ ਇੱਕ ਗੀਤਕਾਰ ਆ ਜਿਸ ਦਾ ਨਾਮ ਆ ਕਿੰਗ ਗਰੇਵਾਲ। ਅਕਸਰ ਹੀ ਆਪਾਂ ਸੁਰਜੀਤ ਖਾਨ ਦੇ ਗੀਤਾਂ ਵਿੱਚ ਇਸ ਗੀਤਕਾਰ ਦਾ ਜ਼ਿਕਰ ਆਪਾਂ ਸੁਣਿਆ, ਪਰ ਇੱਕ ਇੰਟਰਵਿਊ ਵਿੱਚ ਉਸਨੇ ਕਿਹਾ ਕਿ ਹੁਣ ਸਾਲ ਤਕਰੀਬਨ ਪਹਿਲਾਂ ਜਦੋਂ ਰਾਜਵੀਰ ਜਵੰਦੇ ਨੂੰ ਉਸਨੇ ਆਪਣੇ ਗੀਤ ਸੁਣਾਏ, ਤਾਂ ਉਸ ਦਿਨ ਤੋਂ ਹੀ ਰਾਜਵੀਰ ਜਵੰਦਾ, ਉਸ ਦੇ ਗੀਤ ਉਸ ਨੂੰ ਬੜੇ ਪਸੰਦ ਆਏ ਤੇ ਉਹ ਉਸ ਦੇ ਗੀਤਾਂ ਨੂੰ ਗਾਉਣ ਲੱਗਾ। ਤੇ ਉਸਨੇ ਦੱਸਿਆ ਕਿ ਰਾਜਵੀਰ ਮੇਰੇ ਤਿੰਨ ਗੀਤ ਲਿਖੇ ਜੋ ਰਾਜਵੀਰ ਜਵੰਦੇ ਨੇ ਰਿਕਾਰਡ ਕੀਤੇ ਆ। ਆਪਾਂ ਪਹਿਲਾਂ ਵੇਖਿਆ ਸਿੱਧੂ ਮੂਸੇਵਾਲਾ ਵੀ ਇਸ ਦੁਨੀਆ ਤੋਂ ਚਲਾ ਗਿਆ, ਉਹ ਆਪਣੇ ਗੀਤਾਂ ਰਾਹੀਂ ਜਿਉਂਦਾ। ਤੇ ਹੁਣ ਇਹ ਆਸ ਲਗਾਈ ਜਾ ਰਹੀ ਆ ਕਿ ਰਾਜਵੀਰ ਜਵੰਦਾ ਦੇ ਆਉਣ ਵਾਲੇ ਗੀਤ ਉਸ ਦੀ ਆਵਾਜ਼ ਤੇ ਉਸ ਦੀ ਰੂਹ ਨੂੰ ਜਿੰਦਾ ਰੱਖਣਗੇ। ਉਸ ਨੇ ਕਿਹਾ ਕਿ ਹੁਣ ਇਸ ਗੀਤਾਂ ਨੂੰ ਰਿਲੀਜ਼ ਕਰਨ ਪਿੱਛੇ ਪਹਿਲਾਂ ਉਸ ਦੇ ਪਰਿਵਾਰ ਦੀ ਸਹਿਮਤੀ ਲਈ ਜਾਏਗੀ, ਕਿਉਂਕਿ ਰਾਜਵੀਰ ਜਵੰਦਾ ਤੋਂ ਬਾਅਦ ਉਸ ਦਾ ਪਰਿਵਾਰ ਹੀ ਇਕਲੌਤਾ ਜੋ ਇਸ ਦੀ ਮਨਜ਼ੂਰੀ ਦੇਵੇਗਾ ਤੇ ਜਿਸ ਤੋਂ ਬਾਅਦ ਇਹ ਗੀਤ ਰਿਲੀਜ਼ ਕੀਤੇ ਜਾਣਗੇ। ਹੋ ਸਕਦਾ, ਉਸਨੇ ਕਿਹਾ, 2026 ਦੇ ਵਿੱਚ ਰਾਜਵੀਰ ਜਵੰਦੇ ਦੇ ਜੋ ਗੀਤ ਰਿਕਾਰਡ ਕੀਤੇ ਨੇ ਉਹ ਰਿਲੀਜ਼ ਕੀਤੇ ਜਾਣ ਤੇ ਲੋਕਾਂ ਵੱਲੋਂ ਵੀ ਇਸ ਦਾ ਪੂਰਾ ਪਿਆਰ ਜੋ ਇਸ ਗੀਤਾਂ ਨੂੰ ਪਹਿਲਾਂ ਰਾਜਵੀਰ ਜਵੰਦੇ ਦੇ ਗੀਤਾਂ ਨੂੰ ਮਿਲਿਆ, ਉਸੇ ਤਰ੍ਹਾਂ ਹੀ ਲੋਕ ਇਸ ਦੇ ਆਉਣ ਵਾਲੇ ਗੀਤਾਂ ਨੂੰ ਵੀ ਓਨਾ ਹੀ ਪਿਆਰ ਦੇਣਗੇ, ਤੇ ਜਿਸ ਦੇ ਨਾਲ ਰਾਜਵੀਰ ਜਵੰਦੇ ਦੀ ਯਾਦ ਪੰਜਾਬੀਆਂ ਦੇ ਦਿਲਾਂ ਵਿੱਚ ਤੇ ਪੰਜਾਬ ਵਿੱਚ ਤੇ ਬਾਹਰ ਰਹਿੰਦੇ ਵਿਦੇਸ਼ਾਂ ਵਿੱਚ ਜੋ ਪੰਜਾਬੀ ਆ, ਉਹਨਾਂ ਦੇ ਦਿਲਾਂ ਵਿੱਚ ਉਸ ਦੀ ਆਵਾਜ਼ ਗੂੰਜਦੀ ਰਹੇਗੀ। ਕਿੰਗ ਗਰੇਵਾਲ ਨੇ ਦੱਸਿਆ ਕਿ 26 ਸਤੰਬਰ ਨੂੰ ਰਾਜਵੀਰ ਜਵੰਦੇ ਦੇ ਐਕਸੀਡੈਂਟ ਤੋਂ ਇੱਕ ਦਿਨ ਪਹਿਲਾਂ ਉਸ ਦੀ ਉਸ ਦੇ ਨਾਲ ਗੱਲਬਾਤ ਹੋਈ। ਕਿੰਗ ਗਰੇਵਾਲ ਨੇ ਦੱਸਿਆ ਕਿ ਰਾਜਵੀਰ ਜਵੰਦੇ ਨਾਲ 26 ਸਤੰਬਰ ਨੂੰ ਉਸ ਦੀ ਗੱਲਬਾਤ ਹੋਈ ਤਾਂ ਜੋ ਉਹਨਾਂ ਦੇ ਆਉਣ ਵਾਲੇ ਗੀਤਾਂ ਬਾਰੇ ਕੋਈ ਚਰਚਾ ਕੀਤੀ ਜਾ ਸਕੇ, ਪਰ ਕੀ ਪਤਾ ਸੀ ਕਿ ਇਹ ਰਾਜਵੀਰ ਜਵੰਦੇ ਨਾਲ ਉਸ ਦੀ ਆਖਰੀ ਗੱਲਬਾਤ ਹੋਵੇਗੀ। ਉਸ ਨੇ ਦੱਸਿਆ ਕਿ ਉਹ ਮੋਹਾਲੀ ਵਿੱਚ ਕਿਸੇ ਜਗ੍ਹਾ ਤੇ ਗਿਆ ਸੀ ਤੇ ਉਸ ਦੇ ਦੋਸਤ ਨੇ ਉਸ ਨੂੰ ਫੋਨ ਕੀਤਾ ਕਿ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋ ਗਿਆ। ਪਹਿਲਾਂ ਤਾਂ ਉਸ ਨੂੰ ਲੱਗਿਆ ਕਿ ਸ਼ਾਇਦ ਨਾਰਮਲ ਐਕਸੀਡੈਂਟ ਹੋਵੇਗਾ, ਪਰ ਕੀ ਪਤਾ ਸੀ ਕਿ ਉਹ ਪੰਜਾਬ ਦਾ ਹੀਰਾ ਇਸ ਦੁਨੀਆ ਨੂੰ ਸਦਾ ਲਈ ਅਲਵਿਦਾ ਆਖ ਜਾਵੇਗਾ। ਹੁਣ ਆਉਣ ਵਾਲੇ ਦਿਨਾਂ ਵਿੱਚ ਵੇਖਣਾ ਇਹ ਹੋਵੇਗਾ ਕਿ ਰਾਜਵੀਰ ਜਵੰਦੇ ਦੇ ਕਿੰਨੇ ਗੀਤ ਆਉਂਦੇ ਨੇ ਤੇ ਲੋਕ ਇਸ ਨੂੰ ਕਿੰਨਾ ਪਿਆਰ ਕਰਦੇ ਨੇ।